Dainik Savera News ਵੇਖਣ ਵਾਲੇ ਸਭ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਡੀਐਸਪੀ ਟਾਂਡਾ ਆਫਿਸ ਵਿੱਚ, ਜਿੱਥੇ ਕਿ ਨਿਹੰਗ ਸਿੰਘਾਂ ਦੀਆਂ ਫੌਜਾਂ ਦਸੂਹਾ ਤੋਂ ਸਪੈਸ਼ਲ ਤੌਰ ਤੇ ਜਿਹੜਾ ਡੀਐਸਪੀ ਸਾਹਿਬ ਦਾ ਸਨਮਾਨ ਕਰਨ ਵਾਸਤੇ ਪਹੁੰਚੇ ਨੇ। ਬਲਥੰਗ ਜਿਹੜੇ ਅਹ, ਨਿਹੰਗ ਸਿੰਘ ਨੇ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬਾਬਾ ਜੀ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ। ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਥਾਣਾ ਟਾਂਡਾ ਡੀਐਸਪੀ ਸਾਹਿਬ ਬਾਜਵਾ ਸਾਹਿਬ ਦਾ ਧੰਨਵਾਦ ਕਰਨ ਆਏ ਜੀ। ਗੁਰੂ ਸਾਹਿਬ ਇਹਨਾਂ ਦੀ ਕਿਰਪਾ ਬਣਾਈ ਰੱਖਣ। ਇਹਨਾਂ ਨੇ ਟਾਂਡੇ ਦਾ ਬਹੁਤ ਹੀ ਸੁਧਾਰ ਕੀਤਾ। ਸਾਡੇ ਟਾਂਡੇ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਨਿੱਤ ਵਾਰਦਾਤਾਂ ਹੁੰਦੀਆਂ, ਕਹੇ ਕਿਸੇ ਬੀਬੀ ਦੇ ਸੱਟਾਂ ਮਾਰ ਕੇ ਚੈਨੀ ਲਾਹ ਕੇ ਲੈ ਜਾਣੀਆਂ, ਵਾਲੀਆਂ ਲਾਹ ਕੇ ਲੈ ਜਾਣੀਆਂ। ਸੋ ਉਸ ਕਰਕੇ ਸਾਡੇ ਟਾਂਡੇ ਦਾ ਮਾਹੌਲ ਬਹੁਤ ਖਰਾਬ ਹੋਇਆ ਪਿਆ ਸੀ ਜੀ। ਔਰ ਜਿਹੜਾ ਇਹਨਾਂ ਨੇ ਕਾਰਜ ਸ਼ੁਰੂ ਕੀਤਾ ਨਸ਼ਾ ਵਿਰੁੱਧ, ਉਹ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਜੀ, ਤੇ ਜਿੰਨੀ ਸੇਵਾ ਸਾਨੂੰ ਗੁਰੂ ਸਾਹਿਬ ਨੇ ਲਾਈ ਹੈ, ਅਸੀਂ ਵੀ ਕਰਾਂਗੇ ਜੀ। ਤੇ ਅੱਜ ਸਾਡੇ ਨਾਲ ਬਾਬਾ ਜੀ ਆਏ, ਬਾਬਾ ਗੁਰਦੇਵ ਸਿੰਘ ਦਸੂਹੇ ਤੋਂ ਜੀ। ਇਹ ਵੀ ਤੁਹਾਨੂੰ ਦੋ ਬਚਨ ਕਰਨਗੇ ਜੀ।
ਸਾਡੇ ਧੰਨਵਾਦ ਹੈ, ਸਾਡੇ ਨਾਲ ਬਾਬਾ ਜੀ ਮੌਜੂਦ ਨੇ ਜਿਹੜੇ ਸਪੈਸ਼ਲ ਤੌਰ ਤੇ ਦਸੂਹੇ ਤੋਂ ਪਹੁੰਚੇ ਹੋਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਡੀਐਸਪੀ ਟਾਂਡਾ ਬਾਜਵਾ ਸਾਹਿਬ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਬੜੇ ਵੱਡੇ ਸੁਧਾਰ ਲਿਆਂਦੇ ਨੇ ਹਰ ਪ੍ਰਕਾਰ ਦੇ, ਜੇ ਨਸ਼ੇ ਵਾਲੇ ਪਾਸੇ ਜਾਈਏ ਉਸ ਪਾਸੇ, ਜੇ ਲੁੱਟਾਂ ਖੋਹਾਂ ਵਾਲੇ ਪਾਸੇ ਉਸ ਪਾਸੇ, ਹਰ ਪ੍ਰਕਾਰ ਦੇ ਜਿਹੜੇ ਕੰਮ ਨੇ ਇਹਨਾਂ ਬੜੇ ਵਧੀਆ ਕੀਤੇ ਨੇ। ਇਹਨਾਂ ਦਾ ਸਨਮਾਨਿਤ ਕਰਨ ਵਾਸਤੇ ਅੱਜ ਸਮੁੱਚਾ ਦਲ ਪੰਥ ਜਿਹੜਾ ਉਹ ਆਇਆ। ਇਹਨਾਂ ਨੂੰ ਆਸ਼ੀਰਵਾਦ ਦਿੰਦੇ ਹਾਂ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦੇ।
ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਜੀ ਦੇ ਦਫ਼ਤਰ ਵਿਖੇ, ਜਿੱਥੇ ਕਿ ਨਿਹੰਗ ਸਿੰਘਾਂ ਵੱਲੋਂ ਦਸੂਹਾ ਤੋਂ ਸਪੈਸ਼ਲ ਆ ਕੇ ਜਿਹੜਾ ਸਮਾਨ ਸਨਮਾਨ ਜਿਹੜਾ ਡੀਐਸਪੀ ਸਾਹਿਬ ਦਾ ਕੀਤਾ, ਉਸ ਸੰਬੰਧ ਵਿੱਚ ਗੱਲਬਾਤ ਕਰਨੀ ਹੈ ਆਪਾਂ ਡੀਐਸਪੀ ਸਾਹਿਬ ਨਾਲ ਕੀ ਕਹਿਣਾ ਚਾਹੁੰਦੇ ਜੀ ਸਰ?
ਸਾਡੇ ਲਈ ਬੜੀ ਵੱਡੇ ਭਾਗਾਂ ਵਾਲੀ ਗੱਲ ਆ ਕਿ ਸਾਡੇ ਕੋਲ ਬਾਬਾ ਗੁਰਦੇਵ ਸਿੰਘ ਜੀ ਤੇ ਹੋਰ ਸਾਰੇ ਸਿੰਘ ਸਾਹਿਬ ਆਏ ਨੇ, ਜਿਨ੍ਹਾਂ ਨੇ ਸਾਨੂੰ ਐਪਰੀਸ਼ੀਏਟ ਵੀ ਕੀਤਾ ਆ, ਸ਼ਾਬਾਸ਼ ਵੀ ਦਿੱਤੀ ਆ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ। ਮੇਰੇ ਨਾਲ ਸਾਡੇ ਐਸਐਚਓ ਸਾਹਿਬ ਗੁਰਿੰਦਰਜੀਤ ਸਿੰਘ ਨਾਗਰਾ। ਇਕੱਲਾ ਕੋਈ ਵੀ ਮੈਦਾਨ ਨਹੀਂ ਜਿੱਤ ਸਕਦਾ ਜਿੰਨਾ ਚਿਰ ਪ੍ਰੋਪਰ ਫੌਜਾਂ ਨਾਲ ਨਾ ਹੋਣ, ਤੇ ਇਹ ਮੇਰਾ ਜਰਨੈਲ ਜਿਹੜਾ ਬੜਾ ਚੜ੍ਹਦੀ ਕਲਾ ਵਾਲਾ ਹੈ, ਜੋ ਅਸੀਂ ਕਹੀਏ ਉਹ ਕਰਕੇ ਵੀ ਵਿਖਾਈਦਾ ਹੈ। ਪਰਮਾਤਮਾ ਸਾਡੇ ਤੇ ਇਦਾਂ ਹੀ ਸਿਰ ਤੇ ਮਿਹਰ ਭਰੇ ਹੱਥ ਰੱਖੇ, ਸਾਨੂੰ ਇਦਾਂ ਹੀ ਭੱਜ ਦੌੜ ਕਰਕੇ ਕੰਮ ਕਰਨ ਦੀ ਹਿੰਮਤ ਸ਼ਕਤੀ ਦੇਵੇ।
ਸਰ, ਜਿੱਦਾਂ ਹੁਣ ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਹੁਣ ਤੱਕ ਆਪਾਂ ਕਿੰਨੇ ਕੇਸ ਜਿਹੜੇ ਆ ਸੋਲਵ ਕਰ ਚੁੱਕੇ ਹਾਂ, ਕਿੰਨਿਆਂ ਨੂੰ ਸਜ਼ਾ ਹੋ ਚੁੱਕੀ ਹੈ, ਹੁਣ ਤੱਕ ਕਿੰਨੀ ਹੈਰੋਇਨ, ਕਿੰਨੀਆਂ ਗੋਲੀਆਂ, ਕਿੰਨੇ ਅਹ, ਨਸ਼ਾ ਤਸਕਰ ਫੜੇ ਗਏ ਨੇ ਤੇ ਕਿੰਨਿਆਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਸੀਲਸ ਕੀਤੀਆਂ ਗਈਆਂ?
ਦੇਖੋ, ਇਹਦੇ ਵਿੱਚ ਜਿਹੜੇ ਜਿੰਨੇ ਵੀ ਅਸੀਂ ਆਲਮੋਸਟ, ਮੇਰੇ ਕੋਲ ਐਗਜ਼ੈਕਟ ਫਿਗਰ ਤਾਂ ਨਹੀਂ ਹੈਗੀ, ਤਕਰੀਬਨ ਅਸੀਂ ਨੱਬੇ ਦੇ ਨੱਬੇ ਪਲੱਸ ਅਸੀਂ ਜਿਹੜੀਆਂ ਐਫ ਆਰ ਕੀਤੀਆਂ ਤੇ ਨੱਬੇ ਹੀ ਤਸਕਰ ਜਿਹੜੇ ਸਾਡੇ ਕੋਲ ਜਿਹਨੂੰ ਅਸੀਂ ਫੜਿਆ, ਜਿੱਦੇ ਪਰਚਾ ਉਸ ਬੰਦੇ ਨੂੰ ਅਸੀਂ ਫੜਿਆ ਹੀ ਫੜਿਆ, ਜੋ ਮਰਜ਼ੀ ਆ। ਔਰ ਅਸੀਂ ਉਹਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਹੈਰੋਇਨ, ਗੋਲੀਆਂ ਔਰ ਪਾਊਡਰ ਔਰ ਜੋ ਵੀ ਅਫੀਮ ਵਗੈਰਾ ਵੀ ਅਸੀਂ ਰਿਕਵਰ ਕੀਤਾ ਆ। ਔਰ ਉਹਦੇ ਨਾਲ ਨਾਲ ਜਿੱਦਾਂ ਇੱਥੇ ਤੁਹਾਡੇ ਟਾਂਡੇ ਦੇ ਵਿੱਚ ਰਜਿੰਦਰਾ ਮੈਡੀਕਲ ਸਟੋਰ, ਜਿਹੜੇ ਕਿ ਕਹਿੰਦੇ ਸੀ ਵੀ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਉਹ ਤੁਸੀਂ ਦੇਖ ਹੀ ਲਿਆ ਤੇ ਪਰਚਾ ਵੀ ਦਿੱਤਾ ਹੈ ਤੇ ਉਹਨਾਂ ਦੀ ਗਿਆਰਾਂ ਕਰੋੜ ਦੇ ਕਰੀਬ ਪ੍ਰਾਪਰਟੀ ਵੀ ਸੀਜ਼ ਕੀਤੀ ਆ। ਔਰ ਇਹਦੇ ਵਿੱਚ ਅਸੀਂ ਇੱਕ ਗੜਦੀਵਾਲ ਦੇ ਪਿੰਡ ਪਿੰਡ ਖੁਰਦਾ ਪੈਂਦਾ, ਉਹਦੇ ਵਿੱਚ ਵੀ ਅਠੱਤੀ ਲੱਖ ਦੀ ਪ੍ਰਾਪਰਟੀ ਅਸੀਂ ਸੀਜ਼ ਕੀਤੀ ਹੈ ਤੇ ਅੱਗੇ ਵੀ ਸਾਡੇ ਜਿਹੜਾ ਪ੍ਰੋਸੈਸ ਚੱਲ ਰਿਹਾ। ਇਹ ਮਤ ਸੋਚਣ ਕਿ ਅਹ, ਰਜਿੰਦਰ ਸਿੰਘ ਜਾਂ ਖੁਰਦਾਂ ਵਾਲਿਆਂ ਤੇ ਕਾਰਵਾਈ ਹੋਈ, ਸਾਡੇ ਤੇ ਨਹੀਂ ਹੋਣੀ ਹੈ। ਸਭ ਸਮਾਂ ਆਉਣ ਤੇ ਸਭ ਫੜੇ ਜਾਣਗੇ ਜੀ।
ਇਹ ਸਨ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ, ਜਿਨ੍ਹਾਂ ਨੇ ਬਾਬਾ ਜੀ ਦਾ ਧੰਨਵਾਦ ਕੀਤਾ। ਨਾਲ ਹੀ ਉਹਨਾਂ ਨੇ ਜਿਹੜੇ ਨਸ਼ਾ ਤਸਕਰ ਨੇ, ਨਸ਼ਾ ਵੇਚਣ ਵਾਲੇ ਨੇ, ਨਸ਼ਾ ਕਰਨ ਵਾਲੇ ਨੇ, ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇ- ਜਾਂ ਤਾਂ ਨਸ਼ਾ ਕਰਨਾ ਛੱਡ ਜਾਓ ਜਾਂ ਤੇ ਟਾਂਡਾ ਸ਼ਹਿਰ ਛੱਡ ਜਾਓ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਟਾਂਡਾ ਦੇ ਵਿੱਚ ਨਸ਼ਾ ਤਸਕਰ ਜਾਂ ਹੋਰ ਵੀ ਜਿਹੜੇ ਅਹ, ਨਜਾਇਜ਼ ਹਵੇਲੀਆਂ ਬਣਾ ਕੇ ਬੈਠੇ ਹੋਏ ਨੇ ਨਸ਼ੇ ਨਸ਼ੇ ਦੇ ਪੈਸੇ ਨਾਲ, ਉਹ ਵੀ ਆਪਣੀਆਂ ਜਿਹੜੀਆਂ ਵਾ ਬੋਰਾ ਬਿਸਤਰਾ ਬੰਨ੍ਹ ਕੇ ਆਪਣੇ ਟਾਂਡਾ ਤੋਂ ਭੱਜੋ। Dainik Savera ਲਈ ਟਾਂਡਾ ਅੜਮੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।